Jalandhar ਪੁਲਿਸ ਵੱਲੋਂ ਚਲਾਈ ਗਈ ਟ੍ਰੈਫਿਕ ਮੁਹਿੰਮ, ਚਾਰ ਸੌ ਅੱਸੀ ਵਾਹਨਾਂ ਦੀ ਕੀਤੀ ਗਈ ਜਾਂਚ ਅਤੇ ਅਠਾਸੀ ਚਲਾਨ ਜਾਰੀ ਕੀਤੇ ਗਏ, ਚੌਦਾਂ ਵਾਹਨ ਜ਼ਬਤ ਕੀਤੇ ਗਏ। jalandhar ਪੁਲਿਸ ਨੇ ਹਾਲ ਹੀ ਵਿੱਚ ਸੜਕ ਸੁਰੱਖਿਆ ਨੂੰ ਉਤਸ਼ਾਹਿਤ ਕਰਨ ਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਨੂੰ ਯਕੀਨੀ ਬਣਾਉਣ ਦੇ ਉਦੇਸ਼ ਨਾਲ ਸਖਤ ਟ੍ਰੈਫਿਕ ਮੁਹਿੰਮ ਚਲਾਈ ਗਈ। ਇਸ ਮੁਹਿੰਮ ਦੌਰਾਨ jalandhar ਪੁਲਿਸ ਵੱਲੋਂ ਵੱਖ-ਵੱਖ ਖੇਤਰਾਂ ਤੇ ਬਾਜ਼ਾਰਾਂ ਵਿੱਚ ਜਾਂਚ ਕੀਤੀ ਗਈ ਅਤੇ ਵੱਖ-ਵੱਖ ਟ੍ਰੈਫਿਕ ਦੇ ਅਠਾਸੀ ਚਲਾਨ ਜਾਰੀ ਕੀਤੇ ਗਏ ਤੇ ਚੌਦਾਂ ਵਾਹਨ ਜ਼ਬਤ ਕੀਤੇ ਗਏ। ਮੋਟਰਸਾਈਕਲ ਦੇ ਤਿੰਨ ਸਵਾਰੀ ਲਈ ਪੰਦਰਾਂ ਚਲਾਨ ਜਾਰੀ ਕੀਤੇ ਗਏ। ਹੈਲਮਟ ਨਾ ਪਹਿਨਣ ਵਾਲੇ ਸਵਾਰੀ ਦੇ ਚੌਦਾਂ ਚਲਾਨ ਜਾਰੀ ਕੀਤੇ ਗਏ ਅਤੇ ਬਿਨਾਂ ਨੰਬਰ ਪਲੇਟ ਵਾਲੇ ਵਾਹਨਾਂ ਦੇ ਤੇਰਾਂ ਚਲਾਨ ਜਾਰੀ ਕੀਤੇ ਗਏ। ਗੈਰ ਕਾਨੂੰਨੀ ਗੱਡੀਆਂ ਦੀਆਂ ਖਿੜਕੀਆਂ ਦੀਆਂ ਕਾਲੀਆਂ ਫਿਲਮਾਂ ਦੇ ਚਲਾਨ ਅਤੇ ਬਿਨਾਂ ਲਾਇਸੈਂਸ ਤੋਂ ਗੱਡੀ ਚਲਾਉਣਾ। ਇਸ ਮੁਹਿੰਮ ਦੀ ਅਗਵਾਈ Jalandhar ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੁਆਰਾ ਕੀਤੀ ਗਈ। ਇਸ ਮੁਹਿੰਮ ਨੇ ਟ੍ਰੈਫਿਕ ਕਾਨੂੰਨਾਂ ਨੂੰ ਲਾਗੂ ਕਰਨ ਲਈ jalandhar ਪੁਲਿਸ ਨੇ ਸੜਕ ਸੁਰੱਖਿਆ ਵਿੱਚ ਆਪਣਾ ਅਹਿਮ ਯੋਗਦਾਨ ਪਾਇਆ ਅਤੇ ਟ੍ਰੈਫਿਕ ਨਿਯਮਾਂ ਪ੍ਰਤੀ ਜਨਤਾ ਨੂੰ ਜਾਗਰੂਕਤਾ ਪ੍ਰਤੀ ਉਤਸ਼ਾਹਿਤ ਕੀਤਾ। Bureau report, Jalandhar Breeze T V.
Under the guidance of Honourable C P Jalandhar, Jalandhar Commissionerate Police ਵੱਲੋਂ ਇੱਕ ਸਪੈਸ਼ਲ ਡਰਾਈਵ ਚਲਾਈ ਗਈ ਸੀ, ਜਿਹਦੇ ਵਿੱਚ ਕਿ ਅਸੀਂ ਟ੍ਰੈਫਿਕ ਵਾਇਲੇਸ਼ਨਸ ਨੂੰ ਐਡਰੈਸ ਕਰਦੇ ਹੋਏ ਕਈ ਜਿਹੜੇ ਡਿਫਾਲਟਰਸ ਹੈਗੇ, ਜਿਹੜੇ ਨਿਯਮ ਬ੍ਰੇਕ ਕਰਦੇ ਆ, ਉਹਨਾਂ ਦੇ ਅਗੇਂਸਟ ਅਸੀਂ ਐਕਸ਼ਨ ਲਿੱਤਾ। ਇਹਦੇ ਵਿੱਚ ਸਾਨੂੰ ਵੱਡੀ ਕਾਮਯਾਬੀ ਮਿਲੀ। ਇਹਦੇ ਵਿੱਚ ਵੱਖ-ਵੱਖ S H Os across the Jalandhar city, F M T teams ਤੇ E R S teams ਦਾ ਯੋਗਦਾਨ ਰਿਹਾ। ਇਹਦਾ ਵੇਰਵਾ ਕੁਝ ਇਸ ਤਰ੍ਹਾਂ ਹੈ। ਅਸੀਂ ਅਠਾਸੀ ਚਲਾਨ ਇਸ਼ੂ ਕੀਤੇ ਹਨ ਟੋਟਲ ਵੇਰੀਅਸ ਵਾਇਲੇਸ਼ਨਸ ਦੇ ਅੰਡਰ। ਸਤਾਰਾਂ ਚਲਾਨਸ ਜਿਹੜੇ ਸੀ black film regarding on windows, ਸੱਤ ਜਿਹੜੇ ਤੇਰਾਂ ਚਲਾਨਸ ਹੈ ਉਹ ਵਿਦਆਊਟ ਪ੍ਰੋਪਰ ਨੰਬਰ ਪਲੇਟਸ ਦੀਆਂ ਕਾਰ ਸੀ, ਉਹਨਾਂ ਦੇ ਕੀਤੇ, ਚੌਦਾਂ for not wearing helmets, fifteen challans for triple riding on two wheelers, fourteen vehicles ਅਸੀਂ ਇੰਪਾਊਂਡ ਕੀਤੇ ਹਨ ਜਿਹੜੇ ਕਿ ਇੰਪ੍ਰੋਪਰ, ਉਹਨਾਂ ਕੋਲ ਡਾਕੂਮੈਂਟੇਸ਼ਨ ਪ੍ਰੋਪਰ ਨਹੀਂ ਸੀਗੀ। ਅੱਠ ਜਿਹੜੇ ਚਲਾਨ ਸੀ ਉਹ ਅਸੀਂ ਕੀਤੇ ਜਿਹੜੇ ਬੁਲੇਟ ਵਿਦ ਮੋਡੀਫਾਈਡ ਸਾਇਲੈਂਸਰਸ ਹੁੰਦੇ ਆ, ਤੇ ਸੱਤ ਚਲਾਨ ਅਸੀਂ ਕੀਤੇ ਜਿਹੜੇ ਵਿਦਆਊਟ ਲਾਇਸੈਂਸ ਤੋਂ ਇਹ ਆਪਣੇ ਵਹੀਕਲਸ ਡਰਾਈਵ ਕਰ ਰਹੇ ਸੀ। Jalandhar ਕਮਿਸ਼ਨਰੇਟ ਪੁਲਿਸ ਤੁਹਾਡੀ ਸੇਫਟੀ ਐਂਡ ਸਿਕਿਉਰਿਟੀ ਲਈ ਤੇ ਇੱਕ ਕਲੀਨ ਐਂਡ ਪ੍ਰੋਪਰ ਐਨਵਾਇਰਮੈਂਟ ਬਣਾਉਣ ਲਈ, ਇੱਕ ਸੇਫ ਐਨਵਾਇਰਮੈਂਟ ਬਣਾਉਣ ਲਈ ਵਚਨਬੱਧ ਹੈ। ਅਸੀਂ ਆਲਵੇਸ ਰੈਡੀ ਹਾਂ ਤੁਹਾਡੀ ਸੇਫਟੀ ਤੇ ਨੂੰ ਇਨਸ਼ੋਰ ਕਰਨ ਦੇ ਲਈ।